Praise the Lord, hallelujah. ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ ਅੱਛੇ ਸਮੇਂ ਦੇ ਲਈ, ਉਹਦੀ ਦਇਆ, ਉਹਦੀ ਮੁਹੱਬਤ ਦੇ ਵਾਸਤੇ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਖੁਦਾ ਦੇ ਵਚਨ ਦੇ ਵਿੱਚੋਂ ਸਿੱਖਦੇ ਆ ਰਹੇ ਹਾਂ ਇੱਕ ਮਸੀਹੀ ਜੀਵਨ, ਇੱਕ ਮਸੀਹੀ ਘਰਾਣਾ, ਇੱਕ ਮਸੀਹੀ ਸੇਵਕ ਔਰ ਉਹਦਾ ਜੀਵਨ ਜਿਹੜਾ ਆ ਉਹ ਕੈਸਾ ਹੋਣਾ ਚਾਹੀਦਾ ਹੈ। ਉਹਦੇ ਬਾਰੇ ਅਸੀਂ ਦੋ ਪਾਰਟ ਉਹਦੇ ਅਸੀਂ ਸਿੱਖ ਚੁੱਕੇ ਹਾਂ। ਅਸੀਂ ਨਮਕ ਦੇ ਉੱਤੇ ਗੌਰ ਕਰ ਰਹੇ ਸੀਗੇ ਕਿ ਵਚਨ 'ਚ ਲਿਖਿਆ ਮੱਤੀ ਦੀ ਅੰਜੀਲ 5 ਤੋਂ ਲੈ ਕੇ 13 ਦੀ 16, 13 ਤੋਂ 16 ਤੱਕ ਜਦੋਂ ਅਸੀਂ ਪੜ੍ਹਦੇ ਹਾਂ, ਉੱਥੇ ਦੋ ਪ੍ਰਭੂ ਯਿਸੂ ਮਸੀਹ ਨੇ ਰੁਤਬੇ ਸਾਡੇ ਲਈ ਠਹਿਰਾਏ ਆ। ਨੰਬਰ 1 ਕਿ ਤੁਸੀਂ ਧਰਤੀ ਦਾ ਨਮਕ ਹੋ, ਨੰਬਰ 2 ਤੁਸੀਂ ਸੰਸਾਰ ਦਾ ਨੂਰ ਹੋ। ਨਮਕ ਉੱਤੇ ਅਸੀਂ ਕਾਫੀ ਵਿਸਤਾਰ ਦੇ ਨਾਲ ਸੁਣਿਆ ਸੀ ਔਰ ਅਸੀਂ ਦੇਖਿਆ ਸੀ ਕਿ ਲੂਤ ਦੀ ਬੀਵੀ ਉਹ ਵੀ ਨਮਕ ਦਾ ਥੰਮ ਬਣ ਗਈ ਸੀ, ਲੇਕਿਨ ਉਹ ਨਮਕ ਕਿਸੇ ਕੰਮ ਦਾ ਨਹੀਂ। ਸੋ ਉਹਦੇ ਲਈ ਪ੍ਰਭੂ ਯਿਸੂ ਮਸੀਹ ਨੇ ਇੱਕ ਬੜਾ ਵਧੀਆ ਵੇਰਵਾ ਦਿੱਤਾ ਹੈ ਕਿ ਨਮਕ ਜੇ ਬੇਸਵਾਦਾ ਹੋ ਜਾਵੇ ਤੇ ਉਹ ਕਿਵੇਂ ਫਿਰ ਉਹਦੇ ਵਿੱਚ ਨਮਕੀਨੀ ਲਿਆਈ ਜਾਵੇ। ਉਹ ਫਿਰ ਰਾਹ ਦੇ ਵਿੱਚ ਸੁੱਟਣ ਦੇ, ਪੈਰਾਂ ਹੇਠ ਮਿੱਧਣ ਦੇ ਯੋਗ ਹੀ ਰਹਿ ਜਾਂਦਾ ਹੈ। ਸੋ ਉਸੇ ਤਰ੍ਹਾਂ ਇੱਕ ਮਸੀਹੀ ਜੀਵਨ ਦੇ ਵਿੱਚੋਂ ਅਗਰ ਮਸੀਹੀਪਨ ਨਿਕਲ ਜਾਵੇ, ਜਿਵੇਂ ਨਮਕ ਦੇ ਵਿੱਚੋਂ ਨਮਕੀਨੀ, ਤਿਵੇਂ ਇੱਕ ਮਸੀਹੀ ਜੀਵਨ ਦੇ ਵਿੱਚੋਂ ਮਸੀਹੀਪਨ, ਮਸੀਹੀ ਸੁਭਾਅ, ਮਸੀਹ ਵਾਲਾ ਸਾਰਾ ਜੋ ਸਿਸਟਮ ਆ ਉਹ ਜਦੋਂ ਨਿਕਲ ਜਾਵੇ ਤੇ ਉਹ ਵੀ ਫਿਰ ਉਸੇ ਨਮਕ ਵਰਗਾ ਆ ਜਿਹੜਾ ਕਹਾਉਂਦਾ ਤੇ ਨਮਕ ਆ ਪਰ ਨਮਕੀਨੀ ਰਹਿਤ ਆ ਤੇ ਫਿਰ ਕਿਸੇ ਕੰਮ ਦਾ ਨਹੀਂ। ਉਸੇ ਤਰ੍ਹਾਂ ਉਹ ਜਿਹੜਾ ਕਹਾਉਂਦਾ ਮਸੀਹੀ ਆ ਪਰ ਉਹਦੇ ਵਿੱਚ ਮਸੀਹ ਦਾ ਸੁਭਾਅ ਨਹੀਂ ਤੇ ਫਿਰ ਉਹ ਮਸੀਹੀ ਵੀ ਨਹੀਂ, ਕਿਉਂਕਿ ਵਚਨ ਸਾਫ਼ ਕਰਕੇ ਲਿਖਿਆ ਤੁਹਾਡਾ ਉਹੀ ਸੁਭਾਅ ਹੋਵੇ ਜਿਹੜਾ ਮਸੀਹ ਯਿਸੂ ਦਾ ਸੀ। ਸੋ ਇਹ ਤੋਂ ਘੱਟ ਸੌਦਾ ਪੁੱਗਣਾ ਵੀ ਨਹੀਂ। ਕਈ ਵਾਰੀ ਅਸੀਂ ਇਹ ਵੀ ਜਿੱਦ ਕਰਕੇ ਚੱਲਦੇ ਹਾਂ ਕਿ ਨਹੀਂ, ਅਸੀਂ ਮਸੀਹ ਨੂੰ ਮੰਨਣ ਵਾਲੇ ਹਾਂ ਔਰ ਅਸੀਂ ਬੜੇ ਚੰਗੇ ਹਾਂ। ਦੂਸਰੇ ਪਾਸੇ ਅਸੀਂ ਫਿਰ ਮਸੀਹੀਅਤ ਨੂੰ ਵਿਖਾਉਣ ਦੇ ਵਿੱਚ ਵੀ ਹਮੇਸ਼ਾ ਫੇਲ ਹੋ ਜਾਂਦੇ ਹਾਂ। ਸੋ ਇਸ ਲਈ ਇਹ ਗੱਲ ਯਾਦ ਰੱਖਣ ਵਾਲੀ ਹੈ, ਜੇ ਦਾਅਵੇ ਕਰਨੇ ਆ ਤੇ ਫਿਰ ਮਸੀਹ ਨੂੰ ਆਪਣੇ ਵਿੱਚੋਂ ਵਿਖਾਉਣਾ ਜਿਹੜਾ ਆ ਉਹ ਬੜਾ ਜ਼ਰੂਰੀ ਆ, ਕਿਉਂਕਿ ਸਾਡੇ ਵਿੱਚੋਂ ਮਸੀਹ ਨੂੰ ਵੇਖ ਕੇ ਲੋਕ ਮਸੀਹ ਦੇ ਉੱਤੇ ਈਮਾਨ ਲਿਆਉਣ, ਇਹ ਸਭ ਤੋਂ ਵੱਡੀ ਗਵਾਹੀ ਹੁੰਦੀ ਹੈ। ਸੋ ਇਸ ਲਈ ਅਸੀਂ ਦੇਖਿਆ ਸੀ ਕਿ ਉਹਦੀ ਘਰ ਵਾਲੀ ਜਿਹੜੀ ਲੂਤ ਦੀ ਆ, ਉਹਨੇ ਪਿੱਛੇ ਮੁੜ ਕੇ ਦੇਖਿਆ। ਸੋ ਮਸੀਹੀ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਆ, ਅਗਰ ਉਹ ਪਿੱਛੇ ਮੁੜ ਕੇ ਵੇਖਦਾ ਆ ਤੇ ਫਿਰ ਉਹ ਮਸੀਹੀ ਕਹਿਲਾਉਣ ਦੇ ਯੋਗ ਨਹੀਂ ਆ। ਤੇ ਜੇ ਉਹ ਪਿੱਛੇ ਮੁੜ ਕੇ ਵੇਖੇਗਾ, ਉਹਦਾ ਹਾਲ ਜਿਹੜਾ ਆ ਫਿਰ ਉਹ ਲੂਤ ਦੀ ਬੀਵੀ ਵਰਗਾ ਹੋਵੇਗਾ। ਦੁਨੀਆ ਦੇ ਲਈ ਉਹ ਹੋਵੇਗਾ ਤੇ ਨਮਕ ਦਾ ਥੰਮ, ਪਰ ਉਹ ਨਮਕ ਕਿਸੇ ਕੰਮ ਦਾ ਨਹੀਂ ਹੋਵੇਗਾ। ਸੋ ਨਮਕ ਜਦੋਂ ਕਿਸੇ ਕੰਮ ਦਾ ਨਾ ਰਹਿ ਜਾਵੇ, ਫਿਰ ਪਰਮੇਸ਼ਰ ਨੂੰ ਫੈਸਲਾ ਲੈਣਾ ਪੈਂਦਾ।
ਲਿਖਿਆ ਵਚਨ ਦੇ ਵਿੱਚ, ਪਰਮੇਸ਼ਵਰ ਨੇ ਧਰਤੀ ਉੱਤੇ ਨਿਗਾਹ ਮਾਰੀ ਤੇ ਬੁਰਾਈ ਤੋਂ ਸਿਵਾ ਹੋਰ ਕੁਝ ਪਾਇਆ ਨਹੀਂ। ਸਭ ਲੋਕ ਭਟਕ ਗਏ ਸੀਗੇ, ਪਾਪ ਭੋਗ ਵਿਲਾਸ ਦੇ ਸ਼ਿਕਾਰ ਹੋ ਗਏ ਸੀਗੇ ਔਰ ਪਾਪ ਧਰਤੀ ਉੱਤੇ ਇੰਨਾ ਵੱਧ ਗਿਆ ਕਿ ਪਰਮੇਸ਼ਵਰ ਨੇ ਕਿਹਾ ਕਿ ਮੈਨੂੰ ਮਨੁੱਖ ਨੂੰ ਬਣਾਉਣ ਦੇ ਉੱਤੇ ਇੱਕ ਤਰ੍ਹਾਂ ਕਹਿ ਦਈਏ ਵੀ ਦੁੱਖ ਹੋਇਆ, ਅਫਸੋਸ ਹੋਇਆ। ਸੋ ਇਹ ਪਰਮੇਸ਼ਵਰ ਦਾ ਕਹਿਣਾ ਪਰਮੇਸ਼ਵਰ ਦੀ ਪੀੜਾ ਨੂੰ ਬਿਆਨ ਕਰਦਾ ਆ। ਪਰਮੇਸ਼ਵਰ ਨੇ ਬਣਾ ਕੇ ਗਲਤੀ ਨਹੀਂ ਕੀਤੀ, ਪਰ ਜਿਸ ਮਕਸਦ ਦੇ ਲਈ ਬਣਾਇਆ ਸੀ ਉਸ ਮਕਸਦ 'ਚ ਬਣਿਆ ਨਹੀਂ ਰਿਹਾ। ਇਸ ਕਰਕੇ ਪਰਮੇਸ਼ਵਰ ਨੂੰ ਇਹਨੂੰ ਬਣਾਉਣ ਦੇ ਉੱਤੇ ਅਫਸੋਸ ਹੋਇਆ ਔਰ ਫਿਰ ਉਹਨੇ ਫੈਸਲਾ ਲਿਆ ਕਿ ਮੈਂ ਇਹ ਸਭ ਕੁਝ ਖਤਮ ਕਰ ਦਾਂਗਾ ਜੋ ਕੁਝ ਮੈਂ ਧਰਤੀ ਦੇ ਉੱਤੇ ਬਣਾਇਆ। ਸਣੇ ਮਨੁੱਖ ਕੀ, ਜਾਨਵਰ ਕੀ, ਪੰਛੀ ਕੀ, ਰੇਂਗਣ ਵਾਲੇ ਕੀ, ਉੜਨ ਵਾਲੇ ਕੀ, ਚੱਲਣ ਵਾਲੇ ਕੀ, ਸਭ ਕੁਝ ਕਿਹਦੇ ਕਾਰਨ? ਇਸ ਮਨੁੱਖ ਦੇ ਪਾਪ ਦੇ ਕਾਰਨ। ਪਾਪ ਦਾ ਘੜਾ ਭਰ ਗਿਆ ਤੇ ਪਰਮੇਸ਼ਵਰ ਨੂੰ ਫਿਰ ਫੈਸਲਾ ਲੈਣਾ ਪਿਆ। ਜਦੋਂ ਤੱਕ ਤੇ ਇਹ ਪਰਮੇਸ਼ਵਰ ਦੀ ਇੱਛਾ ਦੇ ਵਿੱਚ ਚੱਲਦੇ ਸੀ, ਉਦੋਂ ਤੱਕ ਇਹ ਮੁਬਾਰਕ ਨਮਕ ਦੀ ਤਰ੍ਹਾਂ ਸੀ। ਹੁਣ ਚੱਲਦੇ ਚੱਲਦੇ ਪਾਪ ਦੇ ਵਿੱਚ ਮਗਨ ਹੋ ਗਏ ਔਰ ਪਾਪ ਕਰਨ ਤੋਂ ਬਿਨਾਂ ਇਹਨਾਂ ਨੂੰ ਕੋਈ ਖਿਆਲ ਹੀ ਨਹੀਂ ਰਿਹਾ। ਤੇ ਫਿਰ ਪਰਮੇਸ਼ਵਰ ਨੇ ਜਦੋਂ ਵੇਖਿਆ ਕਿ ਇਹਨਾਂ ਦੇ ਅੰਦਰੋਂ ਨਮਕੀਨੀ ਪੂਰੀ ਤਰ੍ਹਾਂ ਖਤਮ ਹੋ ਗਈ ਹੈ, ਤੇ ਫਿਰ ਪਰਮੇਸ਼ਵਰ ਨੇ ਇਹਨਾਂ ਨੂੰ ਖਤਮ ਕਰਨ ਦਾ ਫੈਸਲਾ ਫਿਰ ਕਰ ਲਿਆ। ਤੇ ਇਸੇ ਨਮਕ ਨੂੰ ਫਿਰ ਪਰਮੇਸ਼ਵਰ ਨੇ ਕਿਵੇਂ ਤਬਾਹ ਕੀਤਾ, ਤੁਸੀਂ ਜਾਣਦੇ ਹੋ ਕਿ ਪਰਮੇਸ਼ਵਰ ਨੇ ਧਰਤੀ ਦੇ ਉੱਤੇ ਐਸੀ ਬਾਰਿਸ਼, ਲਿਖਿਆ ਧਰਤੀ ਦੇ ਜਿਹੜੇ ਸੋਮੇ ਸੀ ਉਹ ਵੀ ਫੁੱਟ ਪਏ ਤੇ ਆਕਾਸ਼ ਤੋਂ ਬਾਰਿਸ਼, ਤੇ ਉਹ ਬਾਰਿਸ਼ ਇੰਨੀ ਹੋਈ ਔਰ ਪਾਣੀ ਧਰਤੀ ਉੱਤੇ ਇੰਨਾ ਹੋਇਆ ਕਿ ਵੱਡੇ ਵੱਡੇ ਜਿਹੜੇ ਪਹਾੜ ਸੀ ਉਹ ਵੀ ਉਸ ਪਾਣੀ ਦੇ ਵਿੱਚ ਡੁੱਬ ਗਏ। ਔਰ ਉਹ ਜਿਹੜੇ ਲੋਕ ਜਿਨ੍ਹਾਂ ਦੇ ਵਿੱਚ ਪਰਮੇਸ਼ਰ ਚਾਹੁੰਦਾ ਸੀ ਕਿ ਨਮਕੀਨੀ ਬਣੀ ਰਵੇ, ਜਦੋਂ ਨਮਕੀਨੀ ਬਣੀ ਨਾ ਰਹੀ ਤੇ ਫਿਰ ਜਿਹੜਾ ਨਮਕ ਬੇਸਵਾਦਾ ਹੋ ਗਿਆ, ਉਹਨੂੰ ਉਹਨੇ ਪਾਣੀ ਵਿੱਚ ਘੋਲ ਕੇ ਖਤਮ ਕਰ ਦਿੱਤਾ। ਸੋ ਪਿਆਰੇ ਅਜੀਜੋ, ਯਾਦ ਰੱਖੋ, ਅਸੀਂ ਲੂਤ ਦੀ ਬੀਵੀ ਜਿਹੜੀ ਲੂਣ ਦਾ ਥੰਮ ਬਣ ਗਈ, ਅਸੀਂ ਉਹ ਲੂਣ ਨਹੀਂ ਬਣਨਾ ਜਿਹੜਾ ਕਿਸੇ ਦੇ ਕੰਮ ਨਾ ਆਵੇ। ਕਹਿਣ ਨੂੰ ਤੇ ਲੂਣ ਦਾ ਥੰਮ ਹੀ ਆ, ਪਰ ਉਸ ਲੂਣ ਤੋਂ ਕੋਈ ਲਾਹ ਕੇ ਆਪਣੇ ਘਰ ਨਹੀਂ ਲੈ ਕੇ ਜਾਵੇਗਾ, ਆਪਣੇ ਕਿਸੇ ਕੰਮ ਦੇ ਵਿੱਚ ਨਹੀਂ ਲਿਆਵੇਗਾ, ਬਲਕਿ ਉਸ ਲੂਣ ਨੂੰ ਵੇਖ ਕੇ ਲੋਕਾਂ ਨੂੰ ਯਾਦ ਆਉਂਦਾ ਇਹ ਲਾਹਨਤੀ ਲੂਣ ਆ। ਸੋ ਇਸੇ ਤਰ੍ਹਾਂ ਜਿਹੜੇ ਪਿੱਛੇ ਮੁੜ ਕੇ ਵੇਖਦੇ ਆ, ਉਹ ਯਾਦ ਰੱਖੋ, ਉਹ ਵੀ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਉਸੇ ਤਰ੍ਹਾਂ ਹੀ ਹੈ ਜਿਵੇਂ ਲੂਤ ਦੀ ਬੀਵੀ ਹੈ। ਉਹ ਵੀ ਉਹ ਬੇਸਵਾਦਾ ਲੂਣ ਆ ਜਿਹੜਾ ਕਿਸੇ ਕੰਮ ਦਾ ਨਹੀਂ ਤੇ ਨਾ ਉਹਨੂੰ ਸਲੂਣਾ ਕੀਤਾ ਹੀ ਜਾ ਸਕਦਾ ਆ। ਸੋ ਪਿਆਰੇ ਅਜੀਜੋ, ਇੱਕ ਤੇ ਗੱਲ ਇਹ ਅਸੀਂ ਸਿੱਖ ਲਈ ਹੈ ਕਿ ਤੁਸੀਂ ਧਰਤੀ ਦਾ ਨਮਕ ਹੋ ਤੇ ਨਮਕ ਹਰੇਕ ਚੀਜ਼ ਨੂੰ ਸਵਾਦਲਾ ਕਰ ਦਿੰਦਾ ਆ। ਔਰ ਇਹਨੂੰ ਯਾਦ ਰੱਖਾਂ ਕਿ ਜਿਹੜਾ ਦੂਜਿਆਂ ਨੂੰ ਸਵਾਦਲਾ ਕਰਦਾ ਹੈ, ਇਹ ਆਪ ਕਿਤੇ ਬੇਸਵਾਦਾ ਨਾ ਹੋ ਜਾਏ। ਦੂਸਰਾ ਲਿਖਿਆ, ਤੁਸੀਂ ਸੰਸਾਰ ਦੇ ਨੂਰ ਹੋ।
ਸੋ ਪਰਮੇਸ਼ਵਰ ਆਪ ਨੂਰ ਆ ਤੇ ਉਸ ਨੂਰ ਨੇ ਆਪਣੇ ਨੂਰ ਦੇ ਵਿੱਚੋਂ ਸਾਡੇ ਵਿੱਚ ਨੂਰ ਪਾਇਆ ਤੇ ਸਾਨੂੰ ਸੰਸਾਰ ਦਾ ਨੂਰ ਠਹਿਰਾਇਆ ਆ। ਸੋ ਨੂਰ ਕਿਹੋ ਜਿਹਾ ਆ, ਹੁਣ ਇਸ ਚੀਜ਼ ਦੇ ਉੱਤੇ ਵੀ ਅਸੀਂ ਵਿਚਾਰ ਕਰਨਾ ਆ ਕਿ ਇੱਕ ਤੇ ਹੁੰਦਾ ਆ 0 ਵਾਟ ਦਾ ਬਲਬ, ਉਹਦੀ ਰੌਸ਼ਨੀ ਕੁਛ ਹੋਰ ਹੁੰਦੀ ਹੈ। ਉਸ ਤੋਂ ਬਾਅਦ ਕੋਈ 40 ਵਾਟ ਦਾ ਹੁੰਦਾ, ਕੋਈ 60 ਵਾਟ ਦਾ ਹੁੰਦਾ, ਕੋਈ 100 ਵਾਟ ਦਾ ਹੁੰਦਾ। ਅੱਜ ਕੱਲ੍ਹ ਤੇ ਹੋਰ ਵੀ ਸਿਸਟਮ ਬਣ ਗਏ ਆ, ਕਿਉਂਕਿ ਅੱਜ ਕੱਲ੍ਹ ਜਿਹੜੇ ਬਲਬ ਆ ਗਏ ਉਹਨਾਂ ਵਿੱਚ 30 ਵਾਟ ਦਾ ਵੀ ਆ ਜਾਂਦਾ ਤੇ 50 ਦਾ ਵੀ ਆ ਜਾਂਦਾ ਤੇ 60 ਦਾ ਵੀ ਆ ਜਾਂਦਾ। ਪਹਿਲਾਂ ਸਾਡੇ ਜ਼ਮਾਨਿਆਂ ਦੇ ਵਿੱਚ ਇੱਦਾਂ ਹੀ ਹੁੰਦਾ ਸੀ, ਇੱਕ 0 ਦਾ ਹੁੰਦਾ ਸੀ, ਇੱਕ 40 ਦਾ ਹੁੰਦਾ, ਇੱਕ 60 ਦਾ ਹੁੰਦਾ ਤੇ 100 ਦਾ ਹੁੰਦਾ ਸੀ। ਉਸ ਤੋਂ ਬਾਅਦ 200, 250, 500 ਇਸ ਤਰ੍ਹਾਂ ਹੁੰਦੇ ਸੀ। ਫਿਰ ਉਸ ਤੋਂ ਬਾਅਦ ਵੱਧਦੇ ਜਾਂਦੇ ਸੀਗੇ। ਔਰ ਯਾਦ ਰੱਖੋ, ਪਰਮੇਸ਼ਰ ਨੇ ਕਿਹਾ ਕਿ ਤੁਸੀਂ ਨੂਰ ਹੋ, ਰੌਸ਼ਨੀ ਹੋ। ਤੇ ਰੌਸ਼ਨੀ ਫਿਰ ਹੁਣ ਅਸੀਂ ਕਿੱਦਾਂ ਦੀ ਬਖੇਰ ਰਹੇ ਹਾਂ? ਅਸੀਂ ਜੇ ਦਾਅਵਾ ਕਰਾਂਗੇ ਕਿ ਪਰਮੇਸ਼ਰ ਨੇ ਤੇ ਸਾਨੂੰ ਨੂਰ ਠਹਿਰਾਇਆ ਹੈ, ਤੇ ਨੂਰ ਫਿਰ ਕਿੱਦਾਂ ਦਾ? ਉਹ 0 ਵਾਟ ਦੇ ਬਲਬ ਵਰਗੇ ਤਾਂ ਨਹੀਂ, ਜਾਂ 40 ਵਾਟ ਵਰਗੇ ਤਾਂ ਨਹੀਂ, ਜਾਂ 60 ਵਾਲੇ ਤਾਂ ਨਹੀਂ, ਜਾਂ 100 ਵਾਲੇ ਤਾਂ ਨਹੀਂ, ਜਾਂ 1000 ਵਾਲੇ ਤਾਂ ਨਹੀਂ, ਜਾਂ 500 ਵਾਲੇ ਤਾਂ ਨਹੀਂ, ਜਾਂ ਉਸ ਤੋਂ ਉੱਪਰ ਤੇ ਨਹੀਂ। ਕਿਹੜੇ ਹਾਂ ਅਸੀਂ? ਅਸੀਂ ਇਹ ਵਿਚਾਰ ਕਰਨਾ ਹੈ, ਕਿਉਂਕਿ ਰੌਸ਼ਨੀ ਦੀ ਇੱਕ ਆਦਤ ਹੈ। ਰੌਸ਼ਨੀ ਜਿੰਨੀ ਜ਼ਿਆਦਾ ਹੋਵੇਗੀ, ਓਨੀਆਂ ਹੀ ਚੀਜ਼ਾਂ ਸਪਸ਼ਟ ਨਜ਼ਰ ਆਉਣਗੀਆਂ। ਰੌਸ਼ਨੀ ਜਿੰਨਾ ਜ਼ਿਆਦਾ ਹੋਵੇਗੀ, ਅਗਰ ਤੁਹਾਨੂੰ ਕੋਈ ਚੀਜ਼ ਨਹੀਂ ਲੱਭ ਰਹੀ, ਤੁਸੀਂ 0 ਵਾਟ ਦਾ ਜਗਾਓਗੇ ਤੇ ਉਹ ਓਨੀਆਂ ਕੁ ਚੀਜ਼ਾਂ ਤੁਹਾਨੂੰ ਦਿਖਣਗੀਆਂ ਜਿੰਨੀਆਂ ਕੁ ਉਹਦੇ 'ਚ ਵੇਖੀਆਂ ਜਾ ਸਕਦੀਆਂ ਆ। ਸੋ ਹੋਰ ਵੀ ਚੀਜ਼ਾਂ ਜਿਹੜੀਆਂ ਤੁਸੀਂ, ਮਤਲਬ ਕਹਿਣ ਦਾ ਭਾਵ ਵੀ ਨਹੀਂ ਦੇਖ ਸਕਦੇ, ਜਿੱਦਾਂ ਜਿੱਦਾਂ ਰੌਸ਼ਨੀ ਵੱਧਦੀ ਆ, ਉੱਦਾਂ ਉੱਦਾਂ ਚੀਜ਼ਾਂ ਫਿਰ ਨਜ਼ਰ ਆਉਣੀਆਂ ਸ਼ੁਰੂ ਹੁੰਦੀਆਂ ਆ। ਸੋ ਉਸੇ ਤਰ੍ਹਾਂ ਪਰਮੇਸ਼ਰ ਚਾਹੁੰਦਾ ਆ, ਉਹਨੇ ਸਾਨੂੰ ਨੂਰ ਠਹਿਰਾਇਆ ਆ ਔਰ ਇਹ ਨੂਰ ਦਿਨ ਪ੍ਰਤੀ ਦਿਨ ਵੱਧਦਾ ਜਾਣਾ ਚਾਹੀਦਾ। ਲੇਕਿਨ ਕੰਮ ਉਲਟਾ ਹੁੰਦਾ, ਇਹ ਨੂਰ ਵੱਧਦਾ ਨਹੀਂ ਪਿਆ, ਬਲਕਿ ਦਿਨ ਪ੍ਰਤੀ ਦਿਨ ਕੀ ਹੋਈ ਜਾ ਰਿਹਾ ਭਲਾ? ਘਟਦਾ ਜਾ ਰਿਹਾ ਹੈ। ਸੋ ਘਟਦਾ ਘਟਦਾ ਫਿਰ ਫਿਊਜ਼ ਹੀ ਹੋ ਜਾਂਦਾ। ਤੇ ਕਹਾਉਂਦਾ ਕੀ ਹੈ ਭਲਾ? ਇਹ ਫਿਊਜ਼ ਹੋਇਆ ਵੀ ਫਿਰ ਦਾਅਵੇ ਕਰਦਾ ਰਹਿੰਦਾ, ਨਹੀਂ ਮੈਂ ਅਜੇ ਵੀ ਨੂਰ ਆ। ਲੋਕੀ ਅੰਨ੍ਹੇ ਥੋੜ੍ਹੀ ਆ, ਲੋਕੀ ਦੇਖ ਲੈਂਦੇ ਆ ਵੀ ਤੂੰ ਹੁਣ ਮਾਤਰ ਬਲਬ ਤੇ ਬਲਬ ਹੀ ਰਹਿੰਦਾ ਆ, ਉਹਦੇ ਵਿੱਚੋਂ ਤਾਰ ਜਿਹੀ ਝੜ ਜਾਂਦੀ ਹੈ ਤੇ ਫਿਊਜ਼ ਆ ਹੁਣ। ਤੇ ਦੇਖਣ ਨੂੰ ਕੀ ਹੈ? ਦੇਖਣ ਨੂੰ ਤੇ ਇਹੀ ਕਹਿਣਾ ਮੈਂ ਤੇ ਬਲਬ ਹੀ ਆ ਜੀ। ਤੇ ਬਲਬ ਤੂੰ ਕਾਹਦਾ ਜਦੋਂ ਤੂੰ ਰੌਸ਼ਨੀ ਨਹੀਂ ਦੇ ਸਕਦਾ? ਸੋ ਉਸੇ ਤਰ੍ਹਾਂ ਜਦੋਂ ਤਾਰ ਝੜ ਜਾਂਦੀ ਨਾ, ਜਦੋਂ ਜਿਹੜਾ ਕਨੈਕਸ਼ਨ ਪਰਮੇਸ਼ਰ ਨਾਲ ਜੁੜਿਆ ਹੋਇਆ ਜਦੋਂ ਟੁੱਟ ਜਾਂਦਾ ਆ, ਅਰੇ ਹੁੰਦੇ ਤੇ ਬਲਬ ਹੀ ਆ, ਪਰ ਕਿਸੇ ਕੰਮ ਦੇ ਨਹੀਂ। ਸੋ ਬਲਬ ਓਨੀ ਦੇਰ ਤੱਕ ਹੀ ਕਿਸੇ ਦੀ ਵਰਤੋਂ ਵਿੱਚ ਆ, ਕਿਸੇ ਦਾ ਕੰਮ ਆ, ਕਿਸੇ ਨੂੰ ਰੌਸ਼ਨੀ ਦੇ ਸਕਦਾ ਜਦੋਂ ਤੱਕ ਉਹਦੀਆਂ ਤਾਰਾਂ ਸਲਾਮਤ ਆ। ਸੋ ਇਹ ਤਾਰਾਂ ਸਾਡੀਆਂ ਜਿਹੜੀਆਂ ਆ ਪਰਮੇਸ਼ਵਰ ਦੇ ਨਾਲ ਹਮੇਸ਼ਾ ਜੁੜੀਆਂ ਰਹਿਣੀਆਂ ਜ਼ਰੂਰੀ ਆ ਔਰ ਇਹਨਾਂ ਦੇ ਟੁੱਟਣ ਦੇ ਕਾਰਨ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਮਝਾਂਗੇ। ਸੋ ਇੱਕ ਗੱਲ ਤੇ ਯਾਦ ਰੱਖੋ, ਇੱਕ ਸੱਚਾ ਮਸੀਹੀ ਉਹ ਆ ਜਿਹੜਾ ਆਪਣੇ ਜੀਵਨ ਤੋਂ, ਬੋਲਚਾਲ ਤੋਂ, ਵਿਹਾਰ ਤੋਂ ਤੇ ਹੋਰ ਕਈ ਚੀਜ਼ਾਂ ਤੋਂ ਆਪਣੇ ਆਪ ਨੂੰ ਲੋਕਾਂ 'ਚ ਪੇਸ਼ ਕਰਕੇ ਆਪਣੇ ਵਿੱਚੋਂ ਦੀ ਮਸੀਹ ਯਿਸੂ ਨੂੰ ਦਿਖਾਉਂਦਾ ਆ। ਉਸੇ ਤਰ੍ਹਾਂ ਅਸੀਂ ਦੇਖਦੇ ਹਾਂ ਵਚਨ ਦੀ ਦੂਸਰੀ ਉਦਾਹਰਨ ਜਿਹੜੀ ਆ, ਸਾਡੀ ਤੁਲਨਾ ਜਿਹੜੀ ਕੀਤੀ ਗਈ ਆ ਉਹ ਇਹ ਆ, ਜਦੋਂ ਅਸੀਂ ਮੱਤੀ ਦੇ ਅੰਜੀਲ 7:24 ਤੇ 25 ਨੂੰ ਪੜ੍ਹਦੇ ਹਾਂ, ਮੈਂ ਆਇਤ ਜ਼ਰੂਰ ਪੜ੍ਹਨੀ ਚਾਹਾਂਗਾ ਤਾਂ ਕਿ ਅਸੀਂ ਇਹਨੂੰ ਥੋੜ੍ਹਾ ਜਿਹਾ ਤਰੀਕੇ ਦੇ ਨਾਲ ਸਮਝ ਸਕੀਏ। ਸੋ ਤੁਹਾਡੇ ਅੱਗੇ ਮੈਂ ਆਇਤ ਰੱਖਾਂਗਾ, ਮੱਤੀ ਦੀ ਅੰਜੀਲ 7 ਅਧਿਆਇ ਉਹਦੀ 24 ਆਇਤ ਤੋਂ। इसलिए जो कोई मेरी ये बातें सुनकर उन्हें मानता है। ਸੋ ਇੱਕ ਮਸੀਹੀ ਬੰਦੇ ਦਾ ਸਭ ਤੋਂ ਵੱਡਾ ਇੱਕ ਕਰਤੱਵ ਆ, ਉਹਦੀ ਇਹ ਜ਼ਿੰਮੇਵਾਰੀ ਆ ਕਿ ਉਹ ਯਿਸੂ ਮਸੀਹ ਦੀਆਂ ਜਿਹੜੀਆਂ ਗੱਲਾਂ ਸੁਣਦਾ ਆ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਉਹਨਾਂ ਨੂੰ ਸੁਣੇ। ਉਸ ਤੋਂ ਬਾਅਦ ਅਗਲਾ ਕੰਮ ਕੀ ਆ? ਸੁਣਨਾ ਵੀ ਆ ਤੇ ਫਿਰ ਉਹਨੂੰ ਮੰਨਣਾ ਵੀ ਆ। ਤੇ ਹੁਣ ਕੋਈ ਆਖੇਗਾ, ਕਿਉਂਕਿ ਜਦੋਂ ਤੁਸੀਂ ਗੱਲ ਕਿਸੇ ਨਾਲ ਕਰੋ, ਹਰੇਕ ਨੇ ਕਹਿਣਾ ਨਹੀਂ ਅਸੀਂ ਸੁਣਦੇ ਹਾਂ ਜੀ, ਅਸੀਂ ਮੰਨਦੇ ਹਾਂ ਜੀ, ਅਸੀਂ ਚੱਲਦੇ ਹਾਂ ਜੀ, ਤੇ ਫਿਰ ਲੋਕੀ ਉਂਗਲੀ ਕਿਉਂ ਉਠਾਉਂਦੇ ਆ? ਜੇ ਅਸੀਂ ਸੁਣਦੇ ਵੀ ਹਾਂ, ਮੰਨਦੇ ਵੀ ਹਾਂ, ਚੱਲਦੇ ਵੀ ਹਾਂ, ਤੇ ਫਿਰ ਉਂਗਲੀ ਲੋਕੀ ਕਿਉਂ ਉਠਾਉਂਦੇ ਆ? ਕੋਈ ਨਾ ਕੋਈ ਤਾਂ ਵਜ੍ਹਾ ਹੈ, ਕੋਈ ਨਾ ਕੋਈ ਤਾਂ ਕਾਰਨ ਹੈਗਾ ਆ ਜਿਹਨੂੰ ਸਮਝਣਾ ਜ਼ਰੂਰੀ ਆ। ਹਾਂ, ਕਈ ਵਾਰੀ ਤੁਸੀਂ ਬਿਲਕੁਲ ਪਰਮੇਸ਼ਵਰ 'ਚ ਸਹੀ ਚਾਲ ਚੱਲ ਰਹੇ ਹੁੰਦੇ ਹੋ, ਉਂਗਲੀਆਂ ਉਦੋਂ ਵੀ ਉੱਠ ਜਾਂਦੀਆਂ ਆ, ਲੇਕਿਨ ਉਹ ਫਿਰ ਇਹ ਆ ਵੀ ਪਰਮੇਸ਼ਵਰ ਤੇ ਤੁਹਾਡਾ ਤਾਲਮੇਲ ਠੀਕ ਆ ਤੇ ਫਿਰ ਦੁਨੀਆ ਤੋਂ ਸਰਟੀਫਿਕੇਟ ਦੀ ਲੋੜ ਨਹੀਂ ਆ। ਲੇਕਿਨ ਯਾਦ ਰੱਖੋ, ਕਈ ਇਸ ਕਰਕੇ ਤੁਹਾਡੇ ਨਾਲ ਬੁਰਾਈ ਕਰਦੇ ਜਾਂ ਤੁਹਾਨੂੰ ਬੁਰਾ ਕਹਿੰਦੇ ਆ ਕਿਉਂਕਿ ਤੁਸੀਂ ਉਹਨਾਂ ਦੀ ਚਾਲ ਨਹੀਂ ਚੱਲਦੇ। ਉਹ ਇੱਕ ਅਲੱਗ ਮੈਟਰ ਆ। ਲੇਕਿਨ ਕਈ ਵਾਰੀ ਅਗਲਾ ਸਾਡੇ ਵਾਂਗੂ ਚੱਲਣਾ ਚਾਹੁੰਦਾ ਆ, ਪਰ ਅਸੀਂ ਮਸੀਹ ਵਾਂਗੂ ਨਹੀਂ ਚੱਲ ਰਹੇ। ਉੱਥੇ ਆ ਕੇ ਜਿਹੜੀ ਗੜਬੜ ਹੁੰਦੀ ਆ, ਉਹ ਫਿਰ ਸਾਡੇ ਲਈ ਇੱਕ ਸਰਾਪ, ਇੱਕ ਲਾਹਨਤ ਬਣਦੀ ਆ। ਲੋਕ ਮਸੀਹੀ ਲੋਕਾਂ ਵਾਂਗੂ ਚੱਲਣਾ ਚਾਹੁੰਦੇ ਆ, ਪਰ ਜਦੋਂ ਉਹ ਮਸੀਹੀ ਲੋਕਾਂ ਨੂੰ ਮਸੀਹ ਵਾਂਗੂ ਚੱਲਦਿਆਂ ਨਹੀਂ ਵੇਖਦੇ, ਤੇ ਫਿਰ ਉਹ ਜਦੋਂ ਮਸੀਹ ਵਾਂਗੂ ਚੱਲਦਿਆਂ ਉਹਨਾਂ ਨੂੰ ਨਹੀਂ ਵੇਖਦੇ ਤੇ ਲੋਕਾਂ ਲਈ ਠੋਕਰ ਦਾ ਕਾਰਨ ਬਣਦੇ ਆ। ਉਹ ਠੋਕਰ ਜਿਹੜੀ ਆ ਨਾ, ਉਹ ਖਤਰਨਾਕ ਆ, ਉਹ ਨੁਕਸਾਨਦੇਹ ਆ। ਉਹਦੇ ਵਿੱਚ ਰਹਿ ਕੇ ਕਈ ਲੋਕ ਫਿਰ ਤੁਲਨਾ ਉਹ ਦੂਸਰੇ ਪਾਸੇ ਨੂੰ ਕਰਦੇ ਨੇ, ਨਹੀਂ ਜੀ ਧਰਮੀ ਉੱਤੇ ਤੇ ਉਂਗਲਾਂ ਉੱਠਣੀਆਂ ਹੀ ਆ ਜੀ। ਨਾਲੇ ਫਿਰ ਕਈ ਉਦਾਹਰਨਾਂ ਫਿਰ ਸਾਡੇ ਕੋਲ ਆ ਜਾਂਦੀਆਂ ਜੀ ਵੀ ਗਲਤੀਆਂ ਕੱਢਣੀਆਂ ਸੌਖੀਆਂ ਹੁੰਦੀਆਂ, ਗਲਤੀਆਂ ਨੂੰ ਸੁਧਾਰ ਕਰਨਾ ਔਖਾ ਹੁੰਦਾ, ਇਸ ਕਰਕੇ ਜਾਂ ਤੇ ਅਗਲਾ ਸੁਧਾਰ ਕਰਕੇ ਦਿਖਾਵੇ। ਸੋ ਯਾਦ ਰੱਖਣਾ, ਯਿਸੂ ਮਸੀਹ ਨੇ ਕਿਹਾ ਜੋ ਕੋਈ ਮੇਰੀ ਇਹ ਬਾतें सुनकर उन्हें मानता है वह उस बुद्धिमान मनुष्य की ਨਾਈ ਠਹਿਰੇਗਾ। ਜਿਹੜਾ ਸੁਣਦਾ ਆ, ਉਹਨਾਂ ਨੂੰ ਮੰਨਦਾ ਆ, ਇਹਦੀ ਫਿਰ ਪਹਿਚਾਣ ਕੀ ਹੋਵੇਗੀ? ਉਹ ਉਸ ਬੁੱਧੀਮਾਨ ਇਨਸਾਨ, ਉਸ ਬੁੱਧੀਮਾਨ ਮਨੁੱਖ ਵਾਂਗੂ, ਉਸ ਬੁੱਧੀਮਾਨ ਆਦਮੀ ਵਾਂਗੂ ਠਹਿਰੇਗਾ। ਕਿਸ ਤਰ੍ਹਾਂ ਠਹਿਰੇਗਾ? ਜਿਸ ਨੇ ਆਪਣਾ ਘਰ ਚਟਾਨ ਪਰ ਬਣਾਇਆ। ਸੋ ਬੁੱਧੀਮਾਨ ਦੀ ਇੱਕ ਖੂਬੀ ਹੁੰਦੀ ਆ, ਜਦੋਂ ਉਹ ਕਿਸੇ ਚੀਜ਼ ਦੀ ਬੁਨਿਆਦ ਰੱਖਦਾ ਨਾ, ਉਹਨੂੰ ਪਤਾ ਆ ਸਾਰਾ ਦਾ ਸਾਰਾ ਦਾਰਮਦਾਰ ਬੁਨਿਆਦ ਦੇ ਉੱਤੇ ਟਿਕਣਾ ਆ। ਇਸ ਲਈ ਬੁਨਿਆਦ ਜਿਹੜੀ ਆ ਉਹ ਠੀਕ ਤੇ ਦਰੁਸਤ ਤੇ ਮਜ਼ਬੂਤ ਹੋਣੀ ਚਾਹੀਦੀ ਹੈ। ਉੱਪਰ ਤੁਸੀਂ ਜੋ ਮਰਜ਼ੀ ਕਰ ਲਓ, ਜੇ ਬੁਨਿਆਦ ਠੀਕ ਨਹੀਂ ਆ ਤੇ ਉਸ ਬਿਲਡਿੰਗ ਦਾ, ਉਸ ਘਰ ਦਾ ਕੋਈ ਭਰੋਸਾ ਨਹੀਂ ਹੈ ਕਦੋਂ ਜਾਂਦਾ ਲੱਗੇ। ਇਸ ਲਈ ਜਿਹੜਾ ਸੁਣਦਾ ਤੇ ਮੰਨਦਾ ਆ, ਉਹ ਇਹ ਫੈਸਲਾ ਲੈ ਸਕਦਾ ਆ। ਜਿਹੜਾ ਸੁਣਦਾ ਨਹੀਂ, ਉਹਦਾ ਤੇ ਵਿਚਾਰੇ ਦਾ ਰੱਬ ਹੀ ਰਾਖਾ ਕਹਿ ਸਕਦੇ ਆ। ਤੇ ਕਈ ਸੁਣਦੇ ਆ ਪਰ ਮੰਨਦੇ ਨਹੀਂ। ਸੋ ਕਈ ਸੁਣਦੇ ਆ ਪਰ ਮੰਨਦੇ, ਕਈ ਸੁਣਦੇ ਹੀ ਨਹੀਂ। ਜਿਹੜੇ ਸੁਣਦੇ ਨਹੀਂ ਉਹਨਾਂ ਨੂੰ ਤਾਂ ਅਸੀਂ ਕਹਿ ਨਹੀਂ ਸਕਦੇ ਤੁਸੀਂ ਮੰਨੋ, ਕਿਉਂਕਿ ਉਹਨਾਂ ਸੁਣਿਆ ਤੇ ਫਿਰ ਮੰਨਣ ਨਾ। ਤੇ ਕਈ ਐਸੇ ਆ ਜਿਹੜੇ ਸੁਣਦੇ ਆ ਪਰ ਮੰਨਦੇ ਨਹੀਂ। ਉਹ ਸੁਣ ਕੇ ਫਿਰ ਭਰਮ ਦੇ ਵਿੱਚ ਪੈ ਜਾਂਦੇ ਆ, ਉਹ ਸੁਣ ਕੇ ਫਿਰ ਬੇਵਿਸ਼ਵਾਸੇ ਨਾ ਉਮੀਦਿਆਂ ਦੀ ਤਰ੍ਹਾਂ ਆਪਣੇ ਆਪ ਨੂੰ ਪੇਸ਼ ਕਰਨ ਇਹੋ ਜਿਹਾ ਮਨੁੱਖ ਭੁੱਲ ਜਾਵੇ ਕਿ ਉਹਨੂੰ ਪਰਮੇਸ਼ਵਰ ਤੋਂ ਕੁਝ ਪ੍ਰਾਪਤੀ ਹੋ ਸਕਦੀ ਹੈ, ਨਾ ਇਸ ਧਰਤੀ ਉੱਤੇ ਇਸ ਜੀਵਨ ਦੇ ਵਿੱਚ ਤੇ ਨਾ ਉੱਪਰ। ਉਹ ਦੋਨੇ ਪਾਸਿਓਂ ਗਿਆ। ਸੋ ਇਸ ਲਈ ਜ਼ਰੂਰੀ ਕੀ ਹੈ ਭਲਾ? ਲਿਖਿਆ ਵੀ ਜਿਹੜਾ ਸੁਣਦਾ ਆ ਤੇ ਮੰਨਦਾ ਆ ਉਹ ਉਸ ਬੁੱਧੀਮਾਨ ਮਨੁੱਖ ਵਰਗਾ ਠਹਿਰੇਗਾ। ਜਿਹੜਾ ਇਹ ਕਰੇਗਾ ਉਹ ਠਹਿਰੇਗਾ, ਜਿਸ ਨੇ ਆਪਣਾ ਘਰ ਚਟਾਨ ਪਰ ਬਣਾਇਆ, ਮਜ਼ਬੂਤ ਜਗ੍ਹਾ ਦੇ ਉੱਤੇ ਬਣਾਇਆ। ਚਟਾਨ ਜਿਹੜੀ ਹਿੱਲਣ, ਜਿਹਨੂੰ ਕੋਈ ਹਿਲਾ ਸਕਦਾ ਨਹੀਂ ਆ, ਚਟਾਨ ਦੇ ਉੱਤੇ ਬਣਾਉਣਾ ਆ ਉਹਨੇ। ਜਿਹੜਾ ਸੁਣੂਗਾ ਤੇ ਉਹਨੂੰ ਮੰਨੂਗਾ। ਔਰ ਫਿਰ ਯਿਸੂ ਮਸੀਹ ਕਹਿੰਦਾ ਜਿਹੜਾ ਫਿਰ ਇੱਦਾਂ ਬਣਾ ਗਿਆ, ਜੇ ਤੇ ਉਹਨੇ ਸੁਣ ਲਿਆ ਤੇ ਮੰਨ ਲਿਆ ਤੇ ਫਿਰ ਮੈਂ ਉਹਨੂੰ ਠਹਿਰਾਵਾਂਗਾ। ਫਿਰ ਉਹ ਕਿੱਦਾਂ ਦਾ ਠਹਿਰੇਗਾ? ਉਹ ਉਸ ਬੁੱਧੀਮਾਨ ਵਾਂਗੂ ਠਹਿਰੇਗਾ ਜਿਹਨੇ ਆਪਣਾ ਘਰ ਚਟਾਨ ਦੇ ਉੱਤੇ ਬਣਾਇਆ। ਤੇ ਉਹਦੇ ਉੱਤੇ ਫਿਰ ਫਾਇਦਾ ਕੀ ਹੈ? ਚਟਾਨ ਦੇ ਉੱਤੇ ਬਣਾਉਣ ਦਾ ਉਹਨੂੰ ਫਲ ਕੀ ਮਿਲੂਗਾ? ਸਭ ਤੋਂ ਪਹਿਲਾਂ ਤਾਂ ਇਹ ਸਮਝ ਲਓ ਵੀ ਲਿਖਿਆ ਉਹ ਚਟਾਨ ਯਿਸੂ ਮਸੀਹ ਹੈ। ਸੋ ਜਿਸ ਚੀਜ਼ ਦੀ ਬੁਨਿਆਦ ਯਿਸੂ ਮਸੀਹ ਹੋਵੇਗਾ, ਉਹਨੂੰ ਦੁਨੀਆ ਦੀ ਕੋਈ ਤਾਕਤ ਹਿਲਾ ਨਹੀਂ ਸਕਦੀ, ਕੋਈ ਹਨੇਰੀ ਤੂਫਾਨ ਕੁਛ ਉਹਦਾ ਨੁਕਸਾਨ ਕਰ ਸਕਦੇ ਨਹੀਂ। ਕਿੱਡੀ ਵੀ ਮੁਸੀਬਤ ਆਵੇ, ਕਿੱਡਾ ਵੀ ਭੁਚਾਲ ਆ ਜਾਵੇ, ਕਿੱਡੀ ਵੀ ਤੀਵਰਤਾ ਦੇ ਨਾਲ ਕਿਉਂ ਨਾ ਹੋਵੇ, ਜਿਹਦੀ ਬੁਨਿਆਦ ਮਸੀਹ ਯਿਸੂ ਹੋਵੇ, ਉਹ ਕਦੇ ਹਿੱਲ ਸਕਦਾ ਨਹੀਂ। ਆਹ ਫਿਰ ਜਿਹੜੇ ਆਪਾਂ ਦੇਖਦੇ ਨਾ ਹਿਲਦੇ ਜੁਲਦੇ ਜੇ, ਇਹਨਾਂ ਦੀ ਬੁਨਿਆਦ ਅਸਲ ਵਿੱਚ ਯਿਸੂ ਮਸੀਹ ਹੈਗਾ ਨਹੀਂ। ਆੜੇ ਭਗੌੜਿਆਂ ਵਾਂਗੂ ਕਦੀ ਇੱਧਰ ਭੱਜਦੇ ਕਦੀ ਉੱਧਰ ਭੱਜਦੇ, ਜਿਹਨਾਂ ਨੂੰ ਸਬਰ ਜਿਹਾ ਨਹੀਂ ਆਉਂਦਾ। ਇਹ ਤੋਂ ਸਿੱਧਾ ਸਿੱਧਾ ਭਾਵ ਆ ਕਿ ਇਹਨਾਂ ਦੀ ਬੁਨਿਆਦ ਯਿਸੂ ਮਸੀਹ ਨਹੀਂ ਆ। ਦੂਸਰਾ ਇਹ ਹੈ ਵੀ ਕਈਆਂ ਨੇ ਯਿਸੂ ਮਸੀਹ ਨੂੰ ਬੁਨਿਆਦ ਸਮਝ ਕੇ ਬਣਾਇਆ ਤੇ ਹੈਗਾ ਆ, ਪਰ ਉਹਨਾਂ ਦੇ ਲਈ ਵੀ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਆ।
ਬਾਈਬਲ 'ਚ ਲਿਖਿਆ ਕਿ ਦੂਜਾ ਯਿਸੂ ਵੀ ਹੈ, ਕਈਆਂ ਦੀ ਬੁਨਿਆਦ ਉਹ ਬਣਿਆ ਹੋਇਆ, ਉਹਨਾਂ ਨੂੰ ਭੁਲੇਖਾ ਪਿਆ ਹੋਇਆ, ਕਿਉਂਕਿ ਭੁਲੇਖੇ ਦਾ ਰੂਹ ਪਰਮੇਸ਼ਵਰ ਨੇ ਆਪ ਹੀ ਭੇਜਿਆ, ਭੁਲਾਵੇ ਦਾ ਰੂਹ, ਭਰਮਾਉਣ ਵਾਲਾ ਰੂਹ ਪਰਮੇਸ਼ਵਰ ਨੇ ਆਪ ਹੀ ਭੇਜਿਆ ਹੋਇਆ। ਉਹ ਦੂਜੇ ਯਿਸੂ ਨੂੰ ਹੀ ਇਹ ਯਿਸੂ ਮੰਨੀ ਜਾਂਦੇ ਆ ਤੇ ਦਾਅਵਾ ਕਰੀ ਜਾਂਦੇ ਸਾਡੀ ਚਟਾਨ ਦੇ ਉੱਤੇ ਹੀ ਆ ਨੀਂਹ, ਤੇ ਉਹੀ ਆ, ਪਰ ਉਹ ਦੂਜਾ ਯਿਸੂ ਆ। ਇਸ ਲਈ ਧਿਆਨ ਦੇਣਾ ਆ, ਜਿਹੜੀ ਤੇ ਬੁਨਿਆਦ ਪੱਕੀ 100% ਕਲੀਅਰ ਆ ਵੀ ਇਹਦੀ ਬੁਨਿਆਦ ਯਿਸੂ ਮਸੀਹ ਆ, ਉਹ ਚਟਾਨ ਯਿਸੂ ਮਸੀਹ ਆ, ਜਿਹਨੇ ਤੇ ਉਹਦੇ ਉੱਤੇ ਬਣਾਇਆ। ਉਹਦੀ ਪਹਿਚਾਣ ਕੀ ਆ? ਲਿਖਿਆ, ਮੀਂਹ ਆਇਆ, ਹੜ੍ਹ ਆਏ। ਮੀਂਹ ਵੀ ਪਿਆ ਤੇ ਹੜ੍ਹ ਵੀ ਆਏ, ਹਨੇਰੀਆਂ ਵੀ ਚੱਲੀਆਂ, ਉਸ ਘਰ ਦੇ ਨਾਲ ਟਕਰਾਈਆਂ। ਪਰ ਕੀ ਲਿਖਿਆ ਆ? ਮੈਂ ਫਿਰ ਹਿੰਦੀ ਵਿੱਚ ਪੂਰਾ ਨੂੰ ਪੜ੍ਹੂੰਗਾ। और मेंह बरसा, बाढ़ें आई, आंधियां चली और उस घर पर टक्करें लगी, परंतु वह नहीं गिरा। ਸੋ ਸਮਝੀਏ, ਕਈ ਮੁਸੀਬਤਾਂ ਮੀਂਹ ਵਾਂਗੂ ਆਉਂਦੀਆਂ ਆ। ਹੁਣ ਜਿਹਦਾ ਬੁਨਿਆਦ ਜਿਹਦੀ ਯਿਸੂ ਮਸੀਹ ਆ, ਉਹਨੂੰ ਕੋਈ ਫਿਕਰ ਨਹੀਂ। ਇਹ ਮੀਂਹ ਭਾਵੇਂ ਬੇਸ਼ੱਕ ਉਸ ਸਮੇਂ ਦਾ ਮੀਂਹ ਬਣ ਜਾਵੇ ਜਿਹੜਾ ਨੂਹ ਦੇ ਸਮੇਂ ਦੇ ਵਿੱਚ ਆਇਆ ਸੀ, ਜਿਹੜਾ ਪ੍ਰਭੂ ਦੀ ਕਿਸ਼ਤੀ ਦੇ ਵਿੱਚ ਸਵਾਰ ਆ, ਉਹਨੂੰ ਇਹ ਮੀਂਹ ਦਾ ਪਾਣੀ ਕੁਛ ਨੁਕਸਾਨ ਕਰ ਸਕਦਾ ਨਹੀਂ। ਜਿਹੜਾ ਉਹਦੇ ਹੁਕਮ ਰੂਪੀ ਕਿਸ਼ਤੀ ਦੇ ਵਿੱਚ ਸਵਾਰ ਆ, ਉਹਦੀ ਰਕਸ਼ਾ ਉਹ ਆਪ ਕਰੇਗਾ, ਕਿਉਂਕਿ ਕਿਸ਼ਤੀ ਬਣਾਉਣ ਦਾ ਹੁਕਮ ਵੀ ਉਹ ਆਪ ਹੀ ਦਿੰਦਾ ਆ, ਤੇ ਕਿਵੇਂ ਕਿਵੇਂ ਬਣਾਉਣੀ ਆਪ ਹੀ ਦੱਸਦਾ ਆ। ਉਹਨੂੰ ਬਣਾਉਣ ਦੇ ਲਈ ਬੁੱਧ ਵੀ ਉਹ ਆਪਣੀ ਆਪ ਹੀ ਪਾਉਂਦਾ ਆ। ਸੋ ਉਹ ਜਦੋਂ ਫਿਰ ਇਦਾਂ ਦਾ ਸਿਸਟਮ ਬਣਦਾ ਨਾ, ਤੇ ਫਿਰ ਜਿੰਨਾ ਮਰਜ਼ੀ ਮੀਂਹ ਆ ਜਾਵੇ, ਬਾੜ੍ਹ ਵੀ ਆਈ, ਜਿੰਨੇ ਮਰਜ਼ੀ ਹੜ੍ਹ ਹੁੜ੍ਹ ਆ ਜਾਣ। ਆਹ ਦੇਖਿਆ ਨਾ ਹੁਣ ਸਾਡੇ ਪੰਜਾਬ ਦੇ ਵਿੱਚ ਇਹ ਕਿੰਨਾ ਨੁਕਸਾਨ ਕੀਤਾ ਹੈ ਉਹਨਾਂ ਹੜ੍ਹਾਂ ਨੇ। ਲੇਕਿਨ ਇਹ ਪੱਕੀ ਗਰੰਟੀ ਹੈ, ਜਿਹੜਾ ਧਰਮੀ ਸੀ ਨਾ, ਜਿਹੜਾ ਪਰਮੇਸ਼ਰ 'ਚ ਭਰੋਸਾ ਰੱਖਦਾ ਸੀ, ਹੜ੍ਹ ਉਹਨਾਂ ਦੇ ਲਾਗਿਓਂ ਦੀ ਵੀ ਗੁਜ਼ਰਿਆ ਹੈ। ਐਸੀ ਗੱਲ ਨਹੀਂ ਵੀ ਉਹਨਾਂ ਨੂੰ ਉਹਨੇ ਟੱਕਰ ਨਹੀਂ ਮਾਰੀ, ਲੇਕਿਨ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਇਹ ਦਾਅਵਾ ਹੈ ਵਚਨ ਦੇ ਵਿੱਚ। ਤੇਰੇ ਆਲੇ ਦੁਆਲੇ ਸਭ ਕੁਝ ਭਾਵੇਂ ਗਰਕ ਜਾਵੇ, ਤੂੰ ਸਲਾਮਤ ਰਹੇਗਾ। ਇਹ ਮੇਰਾ ਪ੍ਰੋਮਿਸ ਹੈ। ਇਹ ਤੇ ਮੈਂ ਦੱਸਣਾ ਲੋਕਾਂ ਨੂੰ, ਜਿਹੜਾ ਘਰ ਚਟਾਨ ਦੇ ਉੱਤੇ, ਜਿਹੜਾ ਮੇਰੇ ਭਰੋਸੇ ਦੇ ਉੱਤੇ ਖੁਦਾ ਕਹਿੰਦਾ ਬਣਾਇਆ ਨਾ, ਉਹਨੂੰ ਕੁਝ ਨਹੀਂ ਹੋ ਸਕਦਾ। ਇਸੇ ਲਈ ਜ਼ਬੂਰਾਂ 'ਚ ਲਿਖਿਆ ਨਾ, ਜੇ ਘਰ ਪਰਮੇਸ਼ਰ ਨਾ ਬਣਾਵੇ ਤੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਆ। ਸੋ ਜੇ ਸਾਨੂੰ ਪਰਮੇਸ਼ਰ ਨੇ ਬਣਾਇਆ ਨਾ ਧਰਮੀਆਂ ਦੇ ਉਸ ਮੰਡਲੀ ਵਿੱਚ ਖੜ੍ਹੇ ਹੋਣ ਦੇ ਲਈ, ਇਹਨੂੰ ਗਲਤ ਨਾ ਲਈਓ ਵੀ ਬਣਾਇਆ ਤਾਂ ਸਾਰਿਆਂ ਪਰਮੇਸ਼ਵਰ ਨੇ ਹੀ ਆ, ਆਪਾਂ ਦੂਸਰੇ ਆਤਮਿਕ ਭੇਤ ਦੀ ਗੱਲ ਕਰ ਰਹੇ ਹਾਂ। ਸਰੀਰ ਤੇ ਸਾਰੇ ਪਰਮੇਸ਼ਵਰ ਦੇ ਬਣਾਏ ਆ, ਲੇਕਿਨ ਆਤਮਿਕ ਤੌਰ ਦੇ ਉੱਤੇ ਜਿਹੜੀ ਗੱਲ ਨੂੰ ਅਸੀਂ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਵੀ ਮਸੀਹੀ ਜੀਵਨ ਕੈਸਾ ਹੋਣਾ ਚਾਹੀਦਾ, ਮੈਂ ਉਸ ਚੀਜ਼ ਨੂੰ ਲੈ ਕੇ ਇੱਕ ਉਦਾਹਰਨ ਦੇ ਰਿਹਾ ਵੀ ਜਿਹਨੂੰ ਪਰਮੇਸ਼ਵਰ ਨੇ ਬਣਾਇਆ, ਮਤਲਬ ਜਿਹਦੀ ਬੁਨਿਆਦ ਯਿਸੂ ਮਸੀਹ ਹੈ, ਉਹ ਕਦੇ ਘਬਰਾਉਂਦਾ ਨਹੀਂ। ਇੱਥੇ ਖਾਸ ਗੱਲ ਲਿਖੀ ਆ ਵੀ ਮੀਂਹ ਵੀ ਪਿਆ, ਬਾੜ੍ਹ ਵੀ ਆਈ, ਹਨੇਰੀਆਂ ਵੀ ਚੱਲੀਆਂ, ਤੇ ਇਹ ਤਿੰਨੇ ਕੰਮ ਸਿਰਫ ਹੋਏ ਨਹੀਂ ਬਲਕਿ ਉਸ ਘਰ ਨੂੰ ਇਹਨਾਂ ਨੇ ਟੱਕਰਾਂ ਵੀ ਮਾਰੀਆਂ। ਇੱਥੇ ਆ ਕੇ ਪਤਾ ਲੱਗਦਾ ਫਿਰ ਬੁਨਿਆਦ ਵਾਕਿਆ ਯਿਸੂ ਮਸੀਹ ਹੈ। ਇਹ ਆ ਪ੍ਰੂਫ ਕਿ ਬੁਨਿਆਦ ਯਿਸੂ ਮਸੀਹ ਹੈ। ਜੇ ਤੇ ਹੋਵੇ ਬੁਨਿਆਦ ਯਿਸੂ ਮਸੀਹ, ਫਿਰ ਬੰਦਾ ਜਿੱਥੇ ਟਿਕਿਆ ਨਾ ਤੇ ਜਿੱਥੇ ਉਹਨੂੰ ਪਤਾ ਵੀ ਇੱਥੇ ਸੱਚ ਆ। ਕਈ ਵਾਰੀ ਅਸੀਂ ਟਿਕ ਵੀ ਗਲਤ ਥਾਂ ਦੇ ਉੱਤੇ ਜਾਂਦੇ ਹਾਂ, ਇਹ ਵੀ ਯਾਦ ਰੱਖਣਾ। ਕਈ ਉਹਨਾਂ ਨੂੰ ਹੁਣ ਇਹ ਵਚਨ ਸੁਣ ਕੇ ਉਹਨਾਂ ਕਹਿਣਾ ਆਹੋ ਠੀਕ ਆ ਵੀ ਜਿੱਥੇ ਟਿਕੇ ਉੱਥੇ ਟਿਕੇ ਰਹਿੰਦੇ ਆ। ਸੋ ਟਿਕਣਾ ਵੀ ਕਿੱਥੇ ਆ, ਉਹਦੀ ਵੀ ਪਹਿਚਾਣ ਵਚਨ ਦੇ ਵਿੱਚ ਦਿੱਤੀ ਹੋਈ ਹੈ ਵੀ ਟਿਕਣਾ ਕਿੱਥੇ ਆ, ਕਿਹਦੇ ਕੋਲ ਟਿਕਣਾ ਆ, ਕਿਹੜਾ ਠਹਿਰਾਇਆ ਹੋਇਆ ਹੈ, ਕਿਹੜਾ ਮੁਕੱਰਰ ਕੀਤਾ ਹੋਇਆ, ਕਿਹਨੂੰ ਸੇਵਾ ਬਖਸ਼ੀ ਹੋਈ ਆ, ਕਿਹਨੂੰ ਅਧਿਕਾਰ ਦਿੱਤੇ ਹੋਏ ਆ, ਕਿਹਦੇ ਕੋਲ ਅਸਲੀ ਯਿਸੂ ਦੇ ਅਧਿਕਾਰ ਆ ਤੇ ਕਿਹੜਾ ਭਰਮਾਉਣ ਵਾਲੇ ਆਤਮਾ ਦੇ ਵਿੱਚ ਰਹਿ ਕੇ ਸਭ ਕੁਝ ਕਰ ਤੇ ਰਿਹਾ ਆ, ਪਰ ਪਰਮੇਸ਼ਰ ਦੇ ਨਾਲ ਨਾ ਕੋਈ ਹਿੱਸਾ ਹੈ ਤੇ ਨਾ ਕੋਈ ਸਾਂਝ ਆ। ਸੋ ਯਾਦ ਰੱਖਣਾ, ਕੰਮ ਸਾਰਿਆਂ ਦੇ ਹੁੰਦੇ, ਬੜੀ ਵਾਰੀ ਦੱਸਿਆ ਆ, ਆਕਾਸ਼ ਤੋਂ ਆਉਣ ਵਾਲਾ ਮੰਨਾ ਬੇਵਫਾਵਾਂ ਨੂੰ ਮਿਲਿਆ, ਬੇਗੈਰਤਾਂ ਨੂੰ ਮਿਲਿਆ 40 ਸਾਲ, ਪਰ ਨਾਲ ਨਾਲ ਪਰਮੇਸ਼ਰ ਝਾੜਦਾ ਗਿਆ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਪਾ ਕੇ ਨਾ ਦਾਅਵਾ ਕਰਿਆ ਕਰੋ ਕਿ ਪਰਮੇਸ਼ਰ ਸਾਡੇ ਨਾਲ ਆ। ਚੀਜ਼ਾਂ ਤੇ ਦੇ ਦਿੰਦਾ ਆ, ਪਰ ਜਿਹੜੀ ਅਸਲੀ ਚੀਜ਼ ਆ ਉਹ ਨਹੀਂ ਦਿੰਦਾ। ਬਸ ਅਸੀਂ ਪੜ੍ਹਦੇ ਨਾ ਯਕੂਬ ਦੀ ਬਰਕਤ ਦੇ ਬਾਰੇ ਕਿ ਯਕੂਬ ਨੇ ਬਰਕਤ ਜਿਹੜੀ ਲਈ ਨਾ, ਉਹ ਨਹੀਂ ਏਸਾਊ ਪਾ ਸਕਿਆ। ਬਰਕਤਾਂ ਹੈਗੀਆਂ ਏਸਾਊ ਦੇ ਕੋਲ, ਆਪਣੇ ਦਮ ਦੇ ਉੱਤੇ ਜੀਵੇਗਾ, ਲੇਕਿਨ ਉਹ ਜਿਹੜੀ ਅਸਲੀ ਬਰਕਤ ਨਾ, ਜਿਹੜੀ ਉੱਪਰਲੀ ਬਰਕਤ ਆ, ਉਹ ਨਹੀਂ ਪਾ ਸਕਿਆ, ਹੇਠਾਂ ਵਾਲੀ ਲੈ ਗਿਆ। ਹੇਠਾਂ ਵਾਲੀ ਕਹਿੰਦਾ ਬਹੁਤ ਹੈ, ਉਹ ਜਿੰਨੀਆਂ ਮਰਜ਼ੀ ਲੈ ਲੈ। ਅੱਜ ਸਾਰੀ ਦੁਨੀਆ ਦਾ ਧਿਆਨ ਹੇਠਾਂ ਹੀ ਲੱਗਿਆ ਹੋਇਆ ਤੇ ਭੀੜਾਂ ਦੀਆਂ ਭੀੜਾਂ ਕਿੱਧਰ ਨੂੰ ਜਾ ਰਹੀਆਂ ਭਲਾ? ਹੇਠਾਂ ਦੀਆਂ ਬਰਕਤਾਂ ਵਾਲੇ, ਹੇਠਾਂ ਦੀਆਂ ਬਰਕਤਾਂ ਵੱਲ ਭੱਜਣ ਡਏ ਆ। ਇਹ ਮਸੀਹੀ ਜੀਵਨ ਦੀ ਨਿਸ਼ਾਨੀ ਨਹੀਂ, ਇਹ ਜਿਹਦੀ ਬੁਨਿਆਦ ਯਿਸੂ ਮਸੀਹ ਹੈ ਉਹਦੀ ਨਿਸ਼ਾਨੀ ਨਹੀਂ। ਹੇਠਾਂ ਵਾਲੀਆਂ ਚੀਜ਼ਾਂ ਦੀ ਜਿਹੜੇ ਗੱਲ ਕਰਦਾ ਹੈ ਉਹਦੀ ਬੁਨਿਆਦ ਕਦੀ ਯਿਸੂ ਮਸੀਹ ਹੋ ਹੀ ਨਹੀਂ ਸਕਦਾ। ਇਹੀ ਪਹਿਚਾਣ ਆ ਇੱਕ ਸੱਚੇ ਮਸੀਹੀ ਦੀ। ਕਿਉਂ? ਕਿਉਂਕਿ ਵਚਨ ਦੱਸਦਾ ਹੈ ਕੁਲਸੀਓਂ 3:1 ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਲਿਖਿਆ ਉਤਾਹਾਂ ਦੀਆਂ ਚੀਜ਼ਾਂ ਉੱਤੇ ਚਿੱਤ ਲਾਓ। ਕਿੱਥੇ? ਉਤਾਹਾਂ ਦੀ ਚੀਜ਼ਾਂ ਉੱਤੇ। ਹੁਣ ਜਿਹੜਾ ਕਹਿੰਦਾ ਮੇਰੀ ਬੁਨਿਆਦ ਯਿਸੂ ਮਸੀਹ ਹੈ, ਤੇ ਯਿਸੂ ਮਸੀਹ ਜਿਹਦੀ ਬੁਨਿਆਦ ਹੋਵੇ ਤੇ ਜੇ ਉਹ ਸੇਵਕ ਦੇ ਰੂਪ 'ਚ ਹੋਵੇ ਤੇ ਉਹ ਗੱਲ ਧਰਤੀ ਵਾਲੀ ਕਰੇ, ਤੇ ਇਹਦਾ ਸਿੱਧਾ ਸਿੱਧਾ ਮਤਲਬ ਆ ਉਹਦੀ ਬੁਨਿਆਦ ਉਹ ਯਿਸੂ ਜਿਹਨੇ ਸਾਡੇ ਲਈ ਲਹੂ ਬਹਾਇਆ ਉਹ ਨਹੀਂ ਆ, ਬਲਕਿ ਜਿਹਨੂੰ ਪੌਲੁਸ ਇੱਕ ਦੂਸਰਾ ਯਿਸੂ ਕਰਕੇ ਬਿਆਨ ਕਰਦਾ ਨਾ, ਇਹ ਉਹ ਯਿਸੂ ਆ।
ਜਿਹਨੂੰ ਦੂਸਰੇ ਰੂਪ ਦੇ ਵਿੱਚ ਵਿਰੋਧੀ ਮਸੀਹ ਵੀ ਆ, ਉਹ ਐਂਟੀ ਕ੍ਰਾਈਸਟ ਵੀ ਆ, ਔਰ ਉਹ ਇਸੇ ਅਸਲੀ ਵਾਂਗੂ ਕੰਮ ਕਰਦਾ ਆ, ਔਰ ਪਰਮੇਸ਼ਰ ਕਰਨ ਦਿੰਦਾ ਪਿਆ ਆ। ਜਿੱਦਾਂ ਅਯੂਬ ਦੇ ਕੋਲ ਉਹਨੇ ਜਾਣ ਦਿੱਤਾ ਨਾ ਸ਼ੈਤਾਨ ਨੂੰ, ਇੱਦਾਂ ਉਹ ਜਾਣ ਕਰਨ ਦਿੰਦਾ, ਆਪ ਕਰਨ ਦਿੰਦਾ ਹੈ। ਯਾਦ ਰੱਖੋ, ਇਹ ਨਾ ਕਿਹਾ ਕਰੋ ਕਿ ਫਿਰ ਉੱਥੇ ਕੰਮ ਕਰ ਲਈ ਹੁੰਦੇ, ਪਰਮੇਸ਼ਰ ਕਰਨ ਦੇ ਰਿਹਾ ਆ। ਲੇਕਿਨ ਪਰਮੇਸ਼ਰ ਦਾ ਨਾ ਕੋਈ ਉਹਦੇ ਨਾਲ ਹਿੱਸਾ ਹੈ ਤੇ ਨਾ ਕੋਈ ਸਾਂਝ ਹੈ, ਕਿਉਂਕਿ ਨਾ ਉੱਥੇ ਪਰਮੇਸ਼ਰ ਦਾ ਇਸਤੇਮਾਲ ਕੀਤਾ ਜਾ ਰਿਹਾ ਨਾ। ਸੋ ਇਸ ਨਾਂ ਨੂੰ ਸਮਝੋ, ਨਾਂ ਲੈਂਦੇ ਆ ਤੇ ਨਾਂ ਦੀ ਅਹਿਮੀਅਤ ਹੈ। ਜਦੋਂ ਮੈਂ ਰਾਜਨੀਤੀ ਦੇ ਵਿੱਚ ਸੀ ਨਾ, ਤੇ ਲੋਕੀ ਬਾਅਦ ਵਿੱਚ ਕਈ ਵਾਰੀ ਕਿਸੇ ਨੇ ਜਾਣਾ ਕਿਸੇ ਥਾਂ ਦੇ ਉੱਤੇ, ਤੇ ਫਿਰ ਉੱਥੇ ਜਾ ਕੇ ਉਹ ਮੇਰੇ ਨਾਂ ਦਾ ਸਹਾਰਾ ਲੈਂਦੇ ਸੀ। ਉਹ ਜਾ ਕੇ ਦੱਸਦੇ ਸੀ ਅਸੀਂ ਇਕਬਾਲ ਗਿੱਲ ਦੇ ਬੰਦੇ ਹਾਂ ਜੀ, ਤੇ ਆਹ ਸਾਡੀ ਹੈਗੀ ਹੈ ਰਿਕੁਐਸਟ, ਆਹ ਸਾਡਾ ਕੰਮ ਹੈ ਤੇ ਇਹਨੂੰ ਕਰੋ। ਤੇ ਉਹ ਹੁਣ ਬੰਦਾ ਜਿਹੜਾ ਗਿਆ ਆ ਆਫੀਸਰ, ਉਹਦੇ ਮੂੰਹ ਨੂੰ ਨਹੀਂ ਸੀ ਕੰਮ ਕਰਦਾ। ਉਹ ਕਿਹਦੇ ਨਾਮ ਕਿਹਦਾ ਲਿਆ ਗਿਆ ਭਲਾ? ਨਾਮ ਲਿਆ ਗਿਆ ਇਕਬਾਲ ਗਿੱਲ ਦਾ। ਤੇ ਹੁਣ ਜਿਹਨੇ ਕੰਮ ਕੀਤਾ ਨਾ ਉਹਦਾ, ਉਹਨੇ ਇਕਬਾਲ ਗਿੱਲ ਦੇ ਮੂੰਹ ਨੂੰ ਕੰਮ ਕੀਤਾ ਆ। ਸੋ ਉਸੇ ਤਰ੍ਹਾਂ ਨਾਮ ਯਿਸੂ ਮਸੀਹ ਦਾ ਲਿਆ ਜਾ ਰਿਹਾ ਹੈ, ਤੇ ਹੁਣ ਯਿਸੂ ਮਸੀਹ ਆਪਣੇ ਨਾਮ ਨੂੰ ਕਲੰਕਿਤ ਨਹੀਂ ਹੋਣ ਦੇਵੇਗਾ। ਇਸ ਲਈ ਆਸ਼ੀਸ਼ਾਂ ਬਰਕਤਾਂ ਦਾ ਕਰਕੇ ਕਦੇ ਇਹ ਦਾਅਵਾ ਨਾ ਕਰ ਬੈਠਿਓ ਕਿ ਖੁਦਾ ਮੇਰੇ ਨਾਲ ਆ। ਇਹ ਜਿਹੜਾ ਖੁਦਾ ਨੂੰ ਦਿਨ ਰਾਤ ਗਾਲਾਂ ਕੱਢਦਾ ਨਾ ਨਾਸਤਿਕ ਬੰਦਾ, ਇਹ ਸਾਰੀਆਂ ਚੀਜ਼ਾਂ ਉਹਦੇ ਕੋਲ ਵੀ ਹੁੰਦੀਆਂ ਤੇ ਫਿਰ ਤੁਸੀਂ ਕਿ ਬਲਕਿ ਨਾਸਤਿਕ ਦੇ ਕੋਲ ਜ਼ਿਆਦਾ ਹੁੰਦੀਆਂ, ਆਸਤਿਕ ਦੇ ਕੋਲ ਘੱਟ ਤੇ ਨਾਸਤਿਕ ਦੇ ਕੋਲ ਜ਼ਿਆਦਾ। ਸੋ ਇਹਨਾਂ ਚੀਜ਼ਾਂ ਦੇ ਨਾਲ ਵੀ ਤੁਸੀਂ ਤੁਲਨਾ ਕਰ ਸਕਦੇ ਨਹੀਂ। ਸੋ ਬੁਨਿਆਦ ਜੇ ਪਹਿਚਾਨਣੀ ਹੈ ਨਾ, ਤੇ ਫਿਰ ਆਹ ਜਦੋਂ ਆਉਂਦੀ ਹੈ ਨਾ ਮੀਂਹ, ਇਹ ਜਦੋਂ ਆਉਂਦੀਆਂ ਹਨੇਰੀਆਂ, ਇਹ ਜਦੋਂ ਆਉਂਦੀਆਂ ਬਾੜਾਂ, ਤੇ ਉਦੋਂ ਪਤਾ ਲੱਗਦਾ ਆ। ਜਿੰਨੀਆਂ ਮਰਜ਼ੀ ਟੱਕਰਾਂ ਵੱਜਣ ਡਈਆਂ ਹੋਣ, ਇਹਨੂੰ ਘਬਰਾਉਣ ਦੀ ਲੋੜ ਨਹੀਂ ਆ। ਸਮੇਂ ਇਜਾਜ਼ਤ ਨਹੀਂ ਦਿੰਦਾ, ਅਗਲੇ ਹਿੱਸੇ ਦੇ ਵਿੱਚ ਅਸੀਂ ਇਹਨੂੰ ਬਰੀਕੀ ਦੇ ਨਾਲ ਸਿੱਖਾਂਗੇ। ਖੁਦਾ ਤੁਹਾਨੂੰ ਬੜੀ ਬਰਕਤ ਦੇਵੇ। ਸਭ ਨੂੰ ਜੈ ਮਸੀਹ ਕੀ। ਦੁਆ ਕਰਦੇ ਹਾਂ। ਪਿਆਰੇ ਖੁਦਾਵੰਦ ਖੁਦਾ, ਜੋ ਵੀ ਵਚਨ ਸੁਣਾਇਆ ਗਿਆ ਪਿਆਰੇ ਖੁਦਾਵੰਦ, ਆਪਣੇ ਸਮਝ ਔਰ ਬੁੱਧ ਦਾ ਆਤਮਾ ਦੇ ਤਾਂ ਕਿ ਲੋਕ ਇਸ ਬਰੀਕੀ ਨੂੰ ਸਮਝਣ ਔਰ ਇੱਕ ਮਸੀਹੀ ਜੀਵਨ ਕੈਸਾ ਹੋਣਾ ਚਾਹੀਦਾ ਉਸ ਮੁਤਾਬਕ ਚੱਲ ਸਕਣ। ਜਿੰਨੇ ਵੀ ਲੋਕਾਂ ਨੇ ਪ੍ਰਾਰਥਨਾ ਦੇ ਲਈ ਖੁਦਾਵੰਦ ਖੁਦਾ ਦਰਖਾਸਤਾਂ ਭੇਜੀਆਂ, ਇੱਕ ਇੱਕ ਜ਼ਿੰਦਗੀ ਲਈ ਤੇਰੇ ਵੱਡੇ ਰਹਿਮ ਨੂੰ ਮੰਗਦੇ ਹਾਂ ਖੁਦਾਵੰਦ। ਆਪਣੀ ਸਿਸਟਰ ਰਾਜੂ ਦੀ ਮਾਤਾ ਦੇ ਲਈ ਵੀ, ਜਿਨ੍ਹਾਂ ਦੇ ਨਾਲ ਅੱਜ ਗੱਲਬਾਤ ਵੀ ਹੋਈ ਪਿਆਰੇ ਪ੍ਰਭੂ, ਔਰ ਜਿਨ੍ਹਾਂ ਦੇ ਅਸੀਂ ਪਹਿਲਾਂ ਵੀ ਪ੍ਰਾਰਥਨਾ ਕੀਤੀ ਹੈ, ਉਹ ਪ੍ਰਾਰਥਨਾ ਤੇਰੇ ਹਜ਼ੂਰ ਕਬੂਲ ਹੋਵੇ ਔਰ ਆਪਣੀ ਬੇਟੀ ਦੇ ਉੱਤੇ ਆਪਣੇ ਵੱਡੇ ਰਹਿਮ ਨੂੰ ਉਂਡੇਲ ਦਿਓ ਔਰ ਉਹਨਾਂ ਨੂੰ ਉਸ ਮਾਂਦਗੀ ਤੋਂ ਪੂਰੀ ਤਰ੍ਹਾਂ ਚੰਗਿਆ ਕਰੋ। ਨਵੀਨ ਦੀ ਮੰਮੀ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਖੁਦਾ, ਤੁਸੀਂ ਹੁਣ ਤੱਕ ਆਪਣੇ ਅਨੁਗ੍ਰਹਿ ਨੂੰ ਬਣਾਈ ਰੱਖਿਆ ਔਰ ਸਾਨੂੰ ਇਹ ਪੂਰਨ ਆਸ਼ਾ ਹੈ ਕਿ ਤੁਸੀਂ ਆਪਣੀ ਬੇਟੀ ਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਜ਼ਿੰਦਗੀ ਦੇ ਵਿੱਚ ਲਿਆ ਖੜਾ ਕਰੋਗੇ। ਔਰ ਖੁਦਾਵੰਦ ਖੁਦਾ, ਇਹ ਸਾਨੂੰ ਪੂਰਨ ਵਿਸ਼ਵਾਸ ਆ ਕਿ ਇਹ ਸਭ ਕੁਝ ਦੇਖ ਕੇ ਲੋਕਾਂ ਦੇ ਈਮਾਨ ਦੇ ਵਿੱਚ ਇਜ਼ਾਫਾ ਹੋਵੇਗਾ ਖੁਦਾਵੰਦ ਖੁਦਾ, ਔਰ ਲੋਕ ਇਸ ਅਦਭੁਤ ਕੰਮਾਂ ਨੂੰ ਦੇਖ ਕੇ ਖੁਦਾਵੰਦ ਖੁਦਾ ਤੇਰੇ ਵਿੱਚ ਹੋਰ ਜ਼ਿਆਦਾ ਈਮਾਨ ਰੱਖਣਗੇ। ਔਰ ਅੰਤ ਵਿੱਚ ਸਾਡੀ ਇਹੀ ਦੁਆ ਆ ਕਿ ਜਿੱਥੇ ਤੁਸੀਂ ਆਪਣੇ ਲੋਕਾਂ ਦੇ ਜੀਵਨ ਦੇ ਵਿੱਚ ਇਹੋ ਜਿਹੇ ਅਦਭੁਤ ਕੰਮ ਕਰਦੇ ਹੋ, ਉੱਥੇ ਨਾਲ ਨਾਲ ਖੁਦਾਵੰਦ ਖੁਦਾ ਉਹਨਾਂ ਦਾ ਜੀਵਨ ਐਸਾ ਹੋਵੇ ਕਿ ਉਹਨਾਂ ਦੇ ਜੀਵਨ 'ਚ ਅਸਲੀ ਮਕਸਦ ਪੂਰਾ ਹੋ ਸਕੇ। ਜਿਸ ਨਜਾਤ ਦੇ ਲਈ ਤੁਸੀਂ ਕੁਰਬਾਨੀ ਦਿੱਤੀ ਖੁਦਾਵੰਦ ਖੁਦਾ, ਉਹ ਕੁਛ ਵੀ ਕਰਕੇ ਉਸ ਨਜਾਤ ਨੂੰ ਪਾ ਸਕਣ। ਸਾਡੀ ਪ੍ਰਾਰਥਨਾ ਸੁਣੋ, ਕਬੂਲ ਕਰੋ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹੁਣ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਦੇ ਨਾਲ ਬਣੀ ਰਵੇ। ਆਮੀਨ।